ਕਿਸੇ ਅਦੀਬ ਨੇ ਸੱਚ ਹੀ ਕਿਹਾ ਹੈ ਕਿ ਸੰਸਾਰ ਦਾ ਸੁਭਾਅ ਭੂਤਾਂ ਦੇ ਦੀਵੇ ਵਰਗਾ ਹੁੰਦਾ ਹੈ, ਕਦੀ ਜਗ ਜਾਂਦਾ ਹੈ ਤੇ ਕਦੀ ਬੁਝ ਜਾਂਦਾ ਹੈ। ਤੇ ਕਦੇ ਬੰਦੇ ਨੂੰ ਰੱਬ ਮੂਰਤ ਆਖਦੇ ਨੇ ਤੇ ਕਦੇ ਉਸੇ ਹੀ ਰੱਬ ਨੂੰ ਰੱਜ ਕੇ ਨਿੰਦਦੇ ਵੀ ਨੇ। ਇਹ ਮਨੁੱਖੀ ਸੁਭਾਅ ਸਥਿਰ ਨਹੀਂ ਰਹਿ ਸਕਦਾ। ਮਤਲਬ ਵੀ ਇੱਕੋ ਮਨੁੱਖ ਦੇ ਵਿੱਚ ਸੁਭਾਅ 'ਚ ਚੰਗੇ ਤੇ ਮਾੜੇ ਦੋਹੇ ਗੁਣ ਹੁੰਦੇ ਨੇ। ਖੈਰ, ਆਪਾਂ ਗੱਲਾਂ ਬਾਤਾਂ ਕਰਾਂਗੇ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਾਥ ਦੇਣਗੇ roshankhera ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ, welcome.
ਸੋ ਖੇੜਾ ਸਾਹਿਬ ਜੀ, ਆਪਾਂ ਦੇਖਦੇ ਹਾਂ ਵੀ ਹਰ ਮਨੁੱਖ ਦੇ ਮਨੁੱਖੀ ਸੁਭਾਅ ਦੇ ਵਿੱਚ ਚੰਗੇ ਮਾੜੇ ਦੋਹੇ ਹੀ ਗੁਣ ਹੁੰਦੇ ਨੇ, ਪਰ ਮਨੁੱਖੀ ਸੁਭਾਅ ਦਾ ਸੱਤਾਧਾਰੀ ਹੋਣਾ ਜਾਂ ਫਿਰ ਸਹਿਯੋਗੀ ਹੋਣ ਦੇ ਗੁਣ ਬਰਾਬਰ ਕਿਵੇਂ ਹੀ ਚੱਲਦੇ ਨੇ? ਦੱਸਿਓ ਜਰਾ ਕੁ ਦੋ ਬੋਲ ਸੱਚ ਦੇ।
ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ ਕਿ ਜਦੋਂ ਅਸੀਂ ਨਾ ਮਨੁੱਖ ਦੇ ਸੁਭਾਅ ਨੂੰ ਸਟੱਡੀ ਕਰਦੇ ਹਾਂ ਤੇ ਬੜੀਆਂ ਪਰਤਾਂ ਖੁੱਲਦੀਆਂ।
ਹੂੰ ਹੂੰ
ਅੱਛਾ, ਜਦੋਂ ਅਸੀਂ ਉਹ ਪੱਥਰ ਯੁੱਗ ਤੋਂ ਚੱਲਦੇ ਹਾਂ, ਹਨਾ, ਕਬੀਲਾ ਯੁੱਗ ਆ ਗਿਆ, ਫਿਰ ਦੂਜਾ ਆ ਗਿਆ, ਅੱਜ ਕੁਛ ਆ ਗਿਆ।
ਜੀ।
ਮਨੁੱਖ ਦਾ ਸੁਭਾਅ ਸੱਤਾ ਨੂੰ ਹਾਸਲ ਕਰਨਾ। ਜੰਗਲ 'ਚੋਂ ਆਏ ਹਾਂ ਅਸੀਂ, ਜੰਗਲੀ ਹਾਂ।
ਹਾਂਜੀ। ਹੂੰ
ਜੰਗਲ 'ਚੋਂ ਆ ਕੇ ਤੇ ਜਿਹੜੇ ਪਸ਼ੂ ਨਾ, ਪਸ਼ੂਆਂ ਦੇ ਝੁੰਡ ਜਿਹੜੇ ਹੁੰਦੇ, ਉਹਨਾਂ 'ਚ ਇੱਕ ਤਕੜਾ ਹੁੰਦਾ ਪਸ਼ੂ।
ਹੂੰ ਹੂੰ
ਸ਼ੇਰਾਂ ਝੁੰਡ ਜਿਹੜਾ ਤਕੜਾ ਜਿਹੜਾ ਸ਼ੇਰ ਆ, ਉਹ ਕੰਟਰੋਲ ਕਰਦਾ ਸਾਰਿਆਂ ਨੂੰ, ਲੀਡਰ ਬਣ ਜਾਂਦਾ।
ਲੀਡਰ ਕਹਿ ਲਓ, ਹਨਾ? ਹਾਂਜੀ।
ਜਿਹੜਾ ਘੋੜਿਆਂ ਤਗੜਾ ਘੋੜਾ, ਉਹ ਦੂਜਿਆਂ ਨੂੰ ਕੰਟਰੋਲ ਕਰਦਾ।
ਹੂੰ
ਜਿਹੜਾ ਕੁੱਤਿਆਂ ਤਗੜਾ ਕੁੱਤਾ, ਉਹਨਾਂ ਨੂੰ ਤਗੜਾ ਕਰਦਾ।
ਬਿਲਕੁਲ।
ਲੇਕਿਨ ਉਹ ਇਸ ਕਰਕੇ ਉਹ ਜਿਹੜਾ ਤਕੜਾ ਹੁੰਦਾ ਨਾ, ਉਹ ਦੂਜਿਆਂ ਨੂੰ ਇੱਕਦਮ ਈਨ ਮੰਨਣੀ ਪੈਂਦੀ।
ਹੂੰ ਹੂੰ
ਅੱਛਾ, ਉਹ ਜਿਹਨੇ ਸੱਤਾ ਹਾਸਲ ਕਰਨੀ ਆ, ਹਨਾ, ਚਾਹੇ ਉਹ ਘਰ ਦੀ ਸੱਤਾ, ਚਾਹੇ ਉਹ ਪਰਿਵਾਰ ਦੀ ਸੱਤਾ ਹੈਗੀ ਆ, ਭਾਵੇਂ ਸਮਾਜ ਦੀ ਕੋਈ ਸੱਤਾ ਹੈਗੀ ਆ, ਉਹਨਾਂ ਦੇ ਵਿੱਚੋਂ ਇੱਕ ਬੰਦਾ ਨਾ ਬੇਬਾਕ ਹੁੰਦਾ, ਜਿਹੜਾ ਖਾੜਕੂ ਸੁਭਾਅ ਦਾ ਹੁੰਦਾ, ਤੇ ਉਹ ਮਤਲਬ ਦੱਸਦੇ ਕਿ ਯਾਰ ਬੰਦਾ ਕਮਾਲ ਆ, ਤੇ ਉਹਦੇ ਥੱਲੇ ਡਿੱਗ ਪੈਂਦੇ ਲੋਕੀ, ਯਾਰ ਸਰੈਂਡਰ ਕਰ ਜਾਂਦੇ ਆ।
ਹਾਂਜੀ। ਹੂੰ ਹੂੰ ਜੀ।
ਇੱਕ ਯੋਧਾ ਵਾ, ਸੂਰਵੀਰ ਆ, ਹਨਾ, ਤੇ ਉਹ ਕਹਿੰਦੇ ਯਾਰ ਇਹ ਬੇਬਾਕ ਹੈਗਾ, ਹਨਾ, ਉਹ ਆ ਜਾਂਦਾ।
ਹੂੰ ਹੂੰ ਹੂੰ
ਲੇਕਿਨ ਉਹ ਜਿਹੜੀ ਪੈਰਲਟੀ ਹੈ ਨਾ, ਉਹ ਜਿਹੜੀ ਸਮਾਨਾਂਤਰ ਹੈਗੀ, ਪਸ਼ੂਆਂ ਵਰਗੀ ਹੈ ਸੁਭਾਅ। ਜੇ ਪਸ਼ੂ ਸੱਤਾ ਹਾਸਲ ਕਰਦਾ ਤੇ ਮਨੁੱਖ ਵੀ ਉੱਥੇ ਹੀ ਹੈ।
ਹੂੰ
ਮਨੁੱਖ ਤੇ ਇੱਦਾਂ ਦਾ, ਤੁਸੀਂ ਕਿਤੇ ਨਾ ਕਮੇਟੀ ਬਣਾ ਦਿਓ ਸ਼ਮਸ਼ਾਨ ਘਾਟ ਦੀ, ਉਹਦਾ ਜੇ ਪ੍ਰਧਾਨ ਬਣਨਾ ਹੋਵੇ, ਚੇਅਰਮੈਨ ਸੱਤਾ ਦੇਣੀ ਹੋਵੇ, ਉਹ ਲਈ ਮਰ ਜਾਂਦੇ ਕਈ, ਲੜ ਪੈਂਦੇ ਆ, ਲੜ ਪੈਂਦੇ ਆ, ਸਿੰਗ ਮਾਰਦੇ ਇੱਕ ਦੂਜੇ ਦੇ, ਪਸ਼ੂ ਆ, ਹਨਾ।
ਹਾਂਜੀ। ਉਹਦੇ ਪਿੱਛੇ ਲੜਾਈ ਹੁੰਦੀ ਰਹਿੰਦੀ ਨਾ। ਹੂੰ ਹੂੰ ਜੀ।
ਉਹਨਾਂ ਸੇਵਾ ਭਾਵਨਾ ਨਹੀਂ ਹੁੰਦੀ, ਨਹੀਂ ਹੁੰਦੀ ਬਿਲਕੁਲ ਹੀ। ਹੁਣ ਮਨੁੱਖ ਦਾ ਕੀ ਜਾਗਣਾ ਹੁੰਦਾ? ਵਿਵੇਕ।
ਹੂੰ ਹਾਂਜੀ।
ਮਨੁੱਖ ਦਾ ਕੀ ਹੋਣਾ? ਚੇਤਨ ਹੋਣਾ।
ਹੂੰ
ਮਨੁੱਖ ਦਾ ਸੁਭਾਅ, ਮਨੁੱਖ ਦਾ ਤੇ ਪਸ਼ੂ ਦਾ ਫਰਕ ਇਹੀ ਆ ਕਿ ਪਸ਼ੂ ਜਿਹੜਾ ਹੈਗਾ ਸਰੀਰ ਨੂੰ ਪਹਿਲ ਦਿੰਦਾ, ਜਿਹੜਾ ਮਨੁੱਖ ਆ ਉਹ ਚੇਤਨਤਾ ਨੂੰ ਜਾਂਦਾ, ਹਨਾ।
ਹੂੰ ਬਿਲਕੁਲ।
ਮਨੁੱਖ ਦਾ ਕੀ ਹੁੰਦਾ? ਵਿਵੇਕ ਵੱਲ ਜਾਂਦਾ। ਅੱਛਾ, ਜਿਹੜੇ ਵੀ ਸਾਡੇ ਇਸ ਸਮਾਜ ਦੇ ਉੱਤੇ ਜਾਂ ਇਹ ਧਰਤੀ ਗ੍ਰਹਿ 'ਤੇ ਜਿਹੜੇ ਵਿਵੇਕਸ਼ੀਲ ਲੋਕ ਪੈਦਾ ਹੋਏ ਆ, ਚਿੰਤਨਸ਼ੀਲ ਲੋਕ ਪੈਦਾ ਹੋਏ ਆ, ਉਹ ਅੱਜ ਵੀ 5000 ਸਾਲ ਪਹਿਲਾਂ ਹੀ ਪੈਦਾ ਹੋਏ, ਤਾਂ ਵੀ ਅੱਜ ਵੀ ਚਮਕਦੇ ਸੂਰਜ ਵਾਂਗ, ਹਨਾ ਜੀ।
ਹਾਂਜੀ। ਹੂੰ ਬਿਲਕੁਲ ਜੀ। ਹਾਂਜੀ।
ਉਹਨਾਂ ਦੀ ਜਿਹੜੀ ਦ੍ਰਿਸ਼ਟੀ ਹੈਗੀ ਆ ਕਿ ਉਹ ਲੋਕਾਂ ਨੂੰ ਨਾ ਕਬਜ਼ਾਦਾਰੀ ਨਹੀਂ ਹੈਗੀ ਵੀ ਕਬਜ਼ਾ ਕਰਨਾ ਲੋਕਾਂ ਤੇ, ਸੱਤਾ ਹਾਸਲ ਕਰਨੀ।
ਹੂੰ
ਸੱਤਾ ਹਾਸਲ ਕਰਨ ਵਾਲਾ ਵਿਵੇਕਸ਼ੀਲ ਨਹੀਂ ਹੁੰਦਾ, ਉਹ ਚਿੰਤਨਸ਼ੀਲ ਨਹੀਂ ਹੁੰਦਾ।
ਸੱਤਾ ਕਰਨ ਵਾਲਾ ਇੱਕ ਪਸ਼ੂ ਹੁੰਦਾ, ਉਹ ਚਾਹੁੰਦਾ ਕਿ ਮੈਂ ਆਪਣੇ ਨੂੰ ਸੁਰੱਖਿਅਤ ਰੱਖਣ ਲਈ ਮੈਂ ਲੋਕਾਂ ਨੂੰ ਡਰਾ ਕੇ ਰੱਖਾਂ,
ਹੂੰ। ਹੂੰ।
ਹਨਾ।
ਸਹੀ ਹੈ ਜੀ।
ਉਹ ਅੱਜ ਕੱਲ੍ਹ ਪੋਲੀਟਿਕਸ ਵਿੱਚ ਕੌਣ ਆ?
ਹੂੰ।
ਜਿਹੜਾ ਲੱਠ ਮਾਰ ਹੁੰਦਾ ਉਹਦੇ ਕੋਲ, ਹਨਾ।
ਬਿਲਕੁਲ।
ਉਹਦੇ ਕੋਲ ਜਿੰਨੇ ਲੱਠ ਮਾਰ ਹੋਣਗੇ, ਜਿੰਨੇ ਕੋਈ ਬਦਮਾਸ਼ ਹੋਣਗੇ, ਜਾਂ ਜਿੰਨੇ ਉਹਨਾਂ ਕੋਲ ਰਾਸਕਲਸ ਲੋਕ ਹੋਣਗੇ, ਜਾਂ ਜਿੰਨੇ ਉਹਦੇ ਕੋਲ ਪੁੱਠੇ ਕੰਮਾਂ ਵਾਲੇ ਬੰਦੇ ਹੋਣਗੇ, ਉਹ ਭਾਰੂ ਲੋਕਾਂ ਤੇ, ਹਨਾ।
ਹੂੰ। ਬਿਲਕੁਲ ਜੀ। ਜੀ।
ਜਿਹੜਾ ਕਮਜ਼ੋਰ ਕੋਈ ਭਲਾ ਮਾਨਸ ਬੰਦਾ, ਜਿਹੜਾ ਚੇਤਨ ਵਿਅਕਤੀ ਹੈਗਾ, ਉਹ ਇਸ ਕਰਕੇ ਨਹੀਂ ਗਾ ਕਿ ਉਹ ਪਰੇ ਬੈਠਾ ਹੈ ਬਈ ਉਹ ਡਰਿਆ ਹੋਇਆ ਹੈਗਾ, ਇਸ ਕਰਕੇ ਬੈਠਾ ਉਹ ਸਿਆਣਾ ਹੈਗਾ, ਹਨਾ।
ਹੂੰ। ਬਿਲਕੁਲ। ਹਾਂਜੀ।
ਉਹਦੇ ਅੰਦਰ ਸਿਆਣਪ ਹੈਗੀ ਆ।
ਜੀ, ਜੀ।
ਸਿਆਣਾ ਸਹਿਯੋਗ ਦਿੰਦਾ ਹਮੇਸ਼ਾ ਹੀ।
ਹੂੰ।
ਜਿਹੜਾ ਕੋਆਪਰੇਸ਼ਨ ਹੁੰਦਾ ਨਾ, ਉਹ ਲਿਆ ਜਾਂਦਾ ਵਾ, ਦਿੱਤਾ ਨਹੀਂ ਜਾਂਦਾ।
ਹੂੰ, ਦਿੱਤਾ ਨਹੀਂ ਜਾਂਦਾ ਜੀ।
ਮੈਂ ਜੇ ਤੁਹਾਡੇ ਦਫ਼ਤਰ 'ਤੇ ਆਉਣਾ ਨਾ, ਮੈਂ ਤੁਹਾਡੇ ਸਾਰੇ ਸਟਾਫ ਨੂੰ ਜੇ ਚਾਹੁੰਦਾ ਕਿ ਮੈਨੂੰ ਤੁਸੀਂ ਮਿਲਵਰਤਨ ਦੇਵੋ, ਤੇ ਮੈਨੂੰ ਉੱਦਾਂ ਦਾ ਹੋਣਾ ਆਪ ਪੈਣਾ।
ਹੂੰ।
ਮੈਂ ਤੁਹਾਡੇ ਕੋਲ ਬਾਈ ਜੇ ਫੋਰਸ ਲਊਂਗਾ, ਦਬਕਾ ਮਾਰੂੰਗਾ, ਤੂੰ ਕੀ ਕਰਦਾ, ਤੇਰੇ ਇੱਦਾਂ ਕਰਨਾ, ਇੱਦਾਂ ਨਹੀਂ ਹੋਣੀ, ਫਿਰ ਮਤਲਬ ਮੈਂ ਵਿਵੇਕਹੀਣ ਹਾਂ।
ਹੂੰ, ਹੂੰ, ਹੂੰ। ਹੂੰ, ਹੂੰ।
ਮੇਰੀ ਉਹਨੇ ਸੱਤਾ ਨਾ, ਜਿਸ ਕਰਕੇ ਤੁਸੀਂ ਜੋਬ ਕਰਦੇ ਹੋ, ਤੁਸੀਂ ਉਹਦੇ ਕਰਕੇ ਗੁਲਾਮ ਹੋ, ਆਪਦੇ ਰੁਜ਼ਗਾਰ ਕਰਕੇ।
ਹੂੰ। ਹੂੰ। ਬਿਲਕੁਲ ਜੀ।
ਲੇਕਿਨ ਤੁਸੀਂ ਸਿਆਣੇ ਉਹਦੇ ਨਾਲੋਂ ਕਈ ਗੁਣਾ ਜ਼ਿਆਦੇ ਆ।
ਹੂੰ।
ਤੁਹਾਡੀ ਉਹਦੀ ਮਜਬੂਰੀ ਆ, ਤੁਹਾਨੂੰ ਉਸ ਮੂਰਖ ਦੀ ਸੱਤਾ ਨੂੰ ਕਬੂਲਣ ਤੇ ਮਜਬੂਰ ਕਰਦੀ।
ਮਜਬੂਰ ਕਰਦੀ ਹੈ ਜੀ।
ਮਤਲਬ ਇਹ ਸਮਾਜ ਦੀ ਰਿਐਲਿਟੀ ਹੈਗੀ ਆ।
ਹੂੰ, ਹੂੰ, ਹੂੰ।
ਔਰ ਜਿਹੜਾ ਸੱਤਾ ਧਾਰੀ ਹੈਗਾ, ਉਹ ਬੰਦਾ ਨਹੀਂ ਸਿਆਣਾ,
ਹੂੰ, ਇੱਦਾਂ ਹੀ ਹੈ ਜੀ।
ਹਨਾ। ਉਹ ਪਾਵਰਫੁੱਲ ਆ, ਉਹ ਪਾਵਰਫੁੱਲ ਆ।
ਹੂੰ।
ਹੁਣ ਪਿੰਡਾਂ ਦੇ ਵਿੱਚ ਸਰਪੰਚ ਬਣਦਾ ਉਹ ਬਾਈ ਹੁੱਕ, ਜਿਹੜਾ ਜਗੀਰਦਾਰ ਬੰਦਾ, ਹਨਾ, ਜਦੋਂ ਕੋਈ ਜ਼ਮੀਨ ਖੁੱਲ੍ਹੀ ਆ, ਉਹਦੇ ਕੋਲ ਉਦਯੋਗ ਆ, ਉਹ ਕੋਲ ਚਾਰ ਪੈਸੇ ਹੈਗੇ ਆ, ਅਤੇ ਜਿਹੜੇ ਗਰੀਬ ਲੋਕ ਆ ਨਾ, ਉਹ ਕੋਈ ਭਿਖਾਰੀ ਹੋ ਬੈਠੇ ਆ, ਉਹਨੂੰ ਮਹਾਰਾਜ ਮੰਨ ਕੇ ਵੀ ਸਾਡਾ ਅੰਨਦਾਤਾ, ਸਾਡਾ ਮਹਾਰਾਜ ਆ।
ਹੂੰ, ਹੂੰ। ਹੂੰ। ਜੀ, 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 ਜੀ। ਹੂੰ।
ਉਹ ਉਹਨਾਂ ਨੂੰ ਉਨਾ ਕੁ ਦਿੰਦਾ ਜਿੰਨਾ ਕੁ ਜੀਂਦੇ ਰਹਿ ਸਕਣ, ਤਾਂ ਕਿ ਉਹਦੇ ਗੇੜੇ ਕੱਢੀ ਜਾਣ,
ਹੂੰ। ਬਿਲਕੁਲ।
ਹਨਾ।
ਹਾਂਜੀ।
ਰੱਬ ਦੀ ਹੋਂਦ ਚੋਂ ਆਈ ਆ। ਲੇਕਿਨ ਜਦੋਂ ਪੁਜਾਰੀਵਾਦ ਪੈਦਾ ਹੋਇਆ, ਪੁਜਾਰੀਵਾਦ ਨੇ ਕੀ ਕੀਤਾ, ਰੱਬ ਨੂੰ ਵੀ ਇਹ ਬਣਾਤਾ ਕਿ ਭਿਖਾਰੀ ਪੈਦਾ ਕਰਤੇ ਲੋਕ, ਵੀ ਤੂੰ ਆਓ ਤੇ ਮੰਗੀ ਜਾਓ, ਹਨਾ।
ਹੂੰ। ਜੀ।
ਹੁਣ ਜਿਹੜਾ ਵਿਵੇਕ ਪੈਦਾ ਜਦੋਂ ਹੁੰਦਾ ਨਾ, ਉਹ ਇਹਨਾਂ ਤੋਂ ਉੱਪਰ ਉੱਠ ਜਾਂਦਾ,
ਹੂੰ, ਹੂੰ। ਹੂੰ।
ਬਹੁਤ ਉੱਪਰ ਉੱਠ ਜਾਂਦਾ। ਉਹਨੂੰ ਨਹੀਂ ਹੁੰਦਾ, ਉਹ ਕਿਸੇ ਟੌਰ ਵੱਲ ਨਹੀਂ ਜਾਂਦਾ, ਉਹ ਕਿਸੇ ਸਟਾਰ ਵੱਲ ਨਹੀਂ ਜਾਂਦਾ, ਮੇਰੇ ਸਟਾਰ ਕਿੰਨੇ ਲੱਗੇ ਆ।
ਹੂੰ। ਜੀ।
ਉਹ ਇਹ ਨਹੀਂ ਹੁੰਦਾ ਕਿ ਮੇਰੇ ਕੋਲ ਗਨਮੈਨ ਕਿੰਨੇ ਹੈਗੇ ਆ, ਮੇਰੀ ਕੋਠੀ ਜਾਂ ਮੇਰੇ ਬੰਗਲੇ ਦਾ ਕੱਦ ਕਿੰਨਾ ਕੁ ਹੈਗਾ, ਮੇਰੇ ਕੋਲ ਵਰਕਰ ਕਿੰਨੇ ਕੰਮ ਕਰਦੇ ਹੈਗੇ ਆ।
ਹੂੰ। ਹੂੰ, ਹੂੰ।
ਉਹਦੀ ਇਹ ਨਹੀਂ ਹੁੰਦੀ। ਇਹ ਦੁੱਖਾਂ ਦਾ ਕਾਰਨ,
ਹੂੰ। ਹੂੰ, ਹਾਂਜੀ।
ਇਹ ਸਾਰੇ ਦੁੱਖ ਪੈਦਾ ਕਰਦੇ ਹੈਗੇ ਆ।
ਹੂੰ।
ਉਹ ਮਹਾਤਮਾ ਬੁੱਧ ਨੂੰ ਵੀ ਜਦੋਂ ਪਤਾ ਲੱਗਾ ਨਾ, ਜਦੋਂ ਕਿੰਨਾ ਸਮਾਂ ਉਹਨਾਂ ਨੇ ਮਹਾਤਮਾ ਬੁੱਧ ਸਾਹਿਬ ਨੇ ਦੁੱਖਾਂ ਦੀ ਭਾਲ ਕੀਤੀ ਵੀ ਦੁੱਖਾਂ ਦਾ ਮੈਂ ਹੱਲ ਲੱਭਣਾ ਹੈਗਾ, ਦੁੱਖ ਦੇ ਕਾਰਨ ਕਿਹੜੇ ਆ, ਕਾਰਨ ਲੱਭੇ ਨਹੀਂ।
ਹੂੰ, ਹੂੰ।
ਅਤੇ ਉਹ ਜਿਹੜੇ ਪੁਜਾਰੀ ਸੀ ਜਾਂ ਜਿਹੜੇ ਮਤਲਬ ਸੰਤ ਸੀ ਬੈਠੇ, ਉਹਨਾਂ ਨੇ ਉਹਨੂੰ ਹੋਰ ਗੁੰਮਰਾਹ ਕੀਤਾ, ਹੈ ਨਾ।
ਹੂੰ।
ਉਹ ਵਿਚਾਰਾ ਪਿੰਗਲਾ ਹੋ ਗਿਆ, ਭੁੱਖ ਨਾਲ ਮਰਿਆ ਗਿਆ।
ਹੂੰ, ਹੂੰ।
ਜਦੋਂ ਅਖੀਰ 'ਤੇ ਮਰਨ ਲੱਗਾ ਤੇ ਉਹ ਕਹਿੰਦੇ ਵੀ ਇੱਕ ਸੁਜਾਤਾ ਨਾਂ ਦੀ ਕੁੜੀ ਆਉਂਦੀ ਆ ਅਤੇ ਉਹ ਉਹਨੂੰ ਨਾ ਖੀਰ ਦਿੰਦੀ ਆ।
ਅੱਛਾ ਜੀ।
ਜਦੋਂ ਖੀਰ ਖਾਂਦਾ ਤਾਂ ਉਹਦੇ 'ਤੇ ਜਾਨ ਪੈ ਜਾਂਦੀ ਆ।
ਹੂੰ।
ਅਤੇ ਉਹ ਕਹਿੰਦਾ ਵੀ ਤੂੰ ਕੀ ਕਰਦੀ ਆ, ਹੈ ਨਾ।
ਹੂੰ, ਹੂੰ।
ਉਹ ਕਹਿੰਦੇ ਵੀ ਮੇਰਾ ਪਰਿਵਾਰ ਆ ਅਤੇ ਅਸੀਂ ਪਾਲਦੇ ਹਾਂ ਅਤੇ ਵਧੀਆ ਕਰਦੇ ਹਾਂ।
ਹੂੰ।
ਉਹ ਕਹਿੰਦਾ ਤੈਨੂੰ ਦੁੱਖ ਹੈਗਾ? ਕਹਿੰਦਾ ਨਹੀਂ।
ਹੂੰ।
ਕੋਈ ਦੁੱਖ ਤੈਨੂੰ ਕੋਈ ਨਹੀਂ? ਕਹਿੰਦੀ ਮੇਰੀ ਛਾਵਾਂ ਹੀ ਹੈ ਨਹੀਂ।
ਹੂੰ, ਜਿੱਥੇ ਇੱਛਾ ਹੋਊਗੀ ਉੱਥੇ ਹੀ ਦੁੱਖ ਹੋਊਗਾ, ਹੈ ਨਾ?
ਮੇਰੇ ਕੋਲ ਛਾਵਾਂ ਹੈ ਨਹੀਂ, ਲੋੜਾਂ ਹੀ ਪੂਰੀਆਂ ਕਰਦੇ ਆ ਆਪਦੀਆਂ, ਤੇ ਜ਼ਿੰਦਗੀ ਜ਼ਿੰਦਾਬਾਦ ਹੈਗੀ ਆ, ਮੈਂ ਕਿੱਦਾਂ ਕਰਾਂ?
ਹੂੰ। ਹੂੰ। ਹੂੰ।
ਫਿਰ ਦੇਖੋ ਤੁਸੀਂ ਕਿੰਨਾ ਤੜਪ ਕੇ ਫਿਰ ਉਸ ਗਰੀਬ ਲੜਕੀ ਤੋਂ ਕੀ ਲਗਾ ਕੇ ਉਹਨੂੰ ਬੋਧ ਗਿਆਨ ਹੋ ਗਿਆ, ਹਨਾ।
ਹੂੰ।
ਉਸ ਗਿਆਨ ਦੀ ਪਰੰਪਰਾ ਹੈਗੀ ਆ। ਤੇ ਜਿਹੜਾ ਇਹ ਹੁੰਦਾ ਰਜਵਾੜਾ ਸ਼ਾਹੀ ਜਿਹੜਾ ਹੁੰਦਾ ਨਾ, ਉਹ ਇੱਕ ਨਾ ਉਹ ਜਿੱਦਾਂ ਕਹਾਣੀ ਸੁਣਾਉਂਦੇ ਹੁੰਦੇ ਆ, ਇੱਕ ਵਾਰੀ ਨਾ ਨਾਈ ਨੇ ਨਾ, ਨਾਇਆ ਨਹੀਂ ਇੱਕ ਨਾਈਨ, ਨਾਈਨ ਨੇ ਅੱਠ ਦੇ ਚਪੇੜ ਮਾਰਤੀ,
ਹਾਂਜੀ। ਜੀ। ਹਾਂਜੀ। ਅੱਛਾ ਜੀ।
ਹਨਾ, 8 ਦੇ ਉਹਨੂੰ ਚਪੇੜ ਮਾਰੀ।
ਹਾਂ।
ਕਹਿੰਦਾ ਕੀ ਗੱਲ ਆ, ਤੂੰ ਚਪੇੜ ਕਿਉਂ ਮਾਰੀ ਆ?
ਹਾਂ। ਹੂੰ।
ਕਹਿੰਦਾ ਤੇਰੇ ਤੋਂ ਵੱਡਾ ਮੈਂ, ਤੇਰੇ ਤੋਂ ਪਾਵਰਫੁੱਲ, ਮੇਰਾ ਹੱਕ ਬਣਦਾ।
ਅੱਛਾ ਜੀ। ਹੂੰ। ਹੂੰ।
ਕਹਿੰਦਾ ਅੱਛਾ, ਜਿਹਦਾ ਹੱਕ ਇੱਦਾਂ ਬਣਦਾ ਉਹ ਚਪੇੜ ਮਾਰਦਾ ਛੋਟੇ ਦੇ?
ਹੂੰ।
ਕਹਿੰਦਾ ਹਾਂ।
ਹੂੰ।
ਉਹਨੇ ਸਾਤੇ ਤੇ ਮਾਰਤੀ
ਅੱਛਾ ਜੀ।
ਵੀ ਮੈਂ ਤੇਰੇ ਤੋਂ ਹੀ ਮਾੜਾ।
8 ਨੇ ਮਾਰਤੀ 7 ਦੇ।
ਅੱਠ ਨੇ ਸਾਤਾ ਚਪੇੜ ਛੱਡਤਾ।
ਹਾਂ।
ਸੱਤੇ ਨੇ ਪੁੱਛਿਆ ਵੀ ਕੀ ਤਕਲੀਫ ਆ?
ਹਾਂ, ਵੀ ਮੇਰੇ ਕਾਹਤੋਂ ਮਾਰਿਆ?
ਤਕਲੀਫ ਉਹਨੇ ਉਹੀ ਦੱਸਤੀ।
ਹੂੰ, ਵੀ ਤੂੰ।
ਉਹਨੇ ਛੀਕਾ ਛੱਡਤਾ।
ਅੱਛਾ ਜੀ।
ਜਦੋਂ ਛੀਕੇ ਨੇ ਪੁੱਛਿਆ, ਛੀਕੇ ਨੇ ਵਰਤਾਰਾ ਪੰਜ ਨਾਲ ਕਰਤਾ।
ਹਾਂ।
ਪੰਜ ਨੂੰ ਸਵਾਲ ਉੱਠਿਆ, ਉਹਨੇ ਉਹਨਾਂ ਕਰਤਾ।
ਹੂੰ।
ਹੈਂ, ਉਹ ਜਦੋਂ ਚਲੇ ਗਏ, ਜਦੋਂ ਲਾਸਟ ਦੋ ਦੀ ਵਾਰੀ ਆਈ, ਦੋ ਨੇ ਇੱਕ ਤੇ ਮਾਰਤੀ ਵੀ ਤੈਨੂੰ ਤਾਂ ਤਗੜਾ ਹੀ ਆ।
ਅੱਛਾ ਜੀ। ਹੂੰ। ਹੂੰ, ਹੂੰ।
ਉਹਨੇ ਜਦੋਂ ਇੱਕ ਫੁੰਡਤਾ ਫੜ ਕੇ, ਇਹ ਕਹਿੰਦਾ ਕੀ ਗੱਲ ਆ?
ਹੂੰ। ਹੂੰ।
ਕਹਿੰਦਾ ਆਹ ਗੱਲ ਆ। ਇਹ ਕਹਿੰਦਾ ਮੈਂ ਕਰਾਂ, ਹਨਾ।
ਹੂੰ।
ਉਹ ਇੱਕ ਥੱਲੇ ਜ਼ੀਰੋ ਸੀ, ਉਹਨੇ ਜ਼ੀਰੋ ਨੂੰ ਗਲ ਨਾਲ ਲਾ ਲਿਆ, ਆਪਦੇ ਨਾਲ ਲਾ ਲਿਆ।
ਹੂੰ। ਅਰੇ ਵਾਹ! ਉਹ ਫਿਰ 10 ਬਣ ਗਏ, ਕਮਾਲ ਹੈ ਜੀ।
ਤੁਸੀਂ ਕਿਸੇ ਨੂੰ ਨਾਲ ਲਾਉਂਦੇ ਆ, ਤੁਸੀਂ ਤਾਕਤਵਰ ਆਉਂਦੇ ਆ, ਹੈਂ।
ਹੂੰ। ਬਿਲਕੁਲ, ਬਿਲਕੁਲ, ਕਮਾਲ ਹੈ।
ਹਾਂ, ਤੁਸੀਂ ਕਿਸੇ ਨੂੰ ਇੱਦਾਂ ਕਿਤੇ ਗੁੰਨ ਕੇ ਮਾਰ ਕੇ ਵੀ ਕਿਤੇ ਆਪਦਾ ਗੁਲਾਮ ਕਰ ਸਕਦੇ ਆ।
ਹੂੰ। ਕਦੀ ਨਹੀਂ, ਕਦੀ ਨਹੀਂ, ਨਾ।
ਤੁਸੀਂ ਕਿਸੇ ਜ਼ੀਰੋ ਨੂੰ ਵੀ ਸਾਥੀ ਬਣਾ ਕੇ ਦੇਖੋ, ਤੁਹਾਡਾ ਰੇਟ 10 ਗੁਣਾ ਹੋ ਜਾਊ, ਹਨਾ।
ਹੂੰ। ਬਿਲਕੁਲ ਜੀ, ਇਸ ਤੋਂ ਵੱਡੀ ਐਗਜ਼ਾਮਪਲ ਨਹੀਂ ਹੋ ਸਕਦੀ ਕੋਈ ਵੀ।
ਠੀਕ ਆ, ਹਨਾ।
ਹੂੰ।
ਦੁੱਧ ਤੇ ਪਾਣੀ ਦੀ ਆਪਸ ਵਿੱਚ ਗੱਲਬਾਤ ਹੋ ਗਈ।
ਹਾਂਜੀ।
ਦੁੱਧ ਨੇ ਕਿਤੇ ਹੰਕਾਰ ਕੀਤਾ, ਪਾਣੀ ਨੂੰ ਕਹਿੰਦਾ ਤੂੰ ਦੇਖਿਆ ਜੇ ਤੂੰ ਮੇਰੇ 'ਚ ਹੈਗਾ ਤੇਰਾ ਰੇਟ ਕੀ ਲੱਗਦਾ
ਹੂੰ। ਹੂੰ। ਹੂੰ।
ਮਾਰਕੀਟ ਵਿੱਚ, ਤੇਰਾ ਰੇਟ ਕੀ ਲੱਗਦਾ?
ਹੂੰ।
ਲੋਕੀ ਦੁੱਧ ਲੈ ਮੰਨ ਕੇ ਚੱਕਦੇ ਆ,
ਹੂੰ।
ਵਿੱਚੋਂ ਪਾਣੀ ਬਾਹਰ ਨਹੀਂ ਕੱਢਦੇ।
ਹੂੰ।
ਜਿਹੜਾ ਮੇਰਾ ਰੇਟ ਉਸੇ ਰੇਟ ਤੈਨੂੰ ਮੈਂ ਵੇਚਦਾ।
ਜੀ।
ਤੇ ਪਾਣੀ ਕਹਿੰਦਾ ਮੇਰੀ ਵੀ ਗੱਲ ਸੁਣ ਲੈ, ਜੋ ਤੈਨੂੰ ਅੱਗ ਤੇ ਰੱਖਦੇ ਨਾ, ਪਹਿਲਾਂ ਮੈਂ ਜਲਦਾ।
ਹੂੰ, ਹੂੰ। ਹੂੰ, ਹੂੰ, ਭਾਫ਼ ਬਣ ਕੇ।
ਹਾਂ, ਜੇ ਤੂੰ ਮੇਰੀ ਕੀਮਤ ਪਾ ਰਿਹਾ ਨਾ, ਤੇ ਮੈਂ ਵੀ ਤੇਰੀ ਕੀਮਤ ਉਦੋਂ ਤੱਕ ਰੱਖਦਾ ਜਦੋਂ ਤੱਕ ਮੈਂ ਜਿਊਣਾ,
ਬਿਲਕੁਲ। ਹੂੰ। ਹੂੰ, ਕਮਾਲ ਹੈ ਜੀ।
ਹਨਾ।
ਹੂੰ।
ਸਾਡੇ ਇਹ ਆ ਜ਼ਿੰਦਗੀ ਦਾ ਸੰਕਲਪ।
ਹੂੰ।
ਅਸੀਂ ਆਓ ਆਪਣੇ ਜੀਵਨ ਨੂੰ ਇੱਦਾਂ ਰੱਖੀਏ, ਅਸੀਂ ਆਪਣੇ ਤੋਂ ਨੀਵੇਂ ਨੂੰ ਆਪਣੇ ਗਲ ਨਾਲ ਲਾਈਏ, ਆਪਣੇ ਨਾਲ ਲੈ ਕੇ ਤੁਰੀਏ।
ਹੂੰ।
ਅਸੀਂ ਸੱਤਾ ਦੀ ਭੁੱਖ ਵਿੱਚ ਆ ਕੇ, ਸੱਤਾ ਦੇ ਕਰਕੇ ਅਸੀਂ ਕਬਜ਼ਦਾਰ ਨਾ ਬਣੀਏ, ਅਸੀਂ ਦੁਸ਼ਟ ਨਾ ਬਣੀਏ, ਅਸੀਂ ਜ਼ਾਲਮ ਨਾ ਬਣੀਏ, ਅਸੀਂ ਮੁਹੱਬਤ ਦਾ ਦੀਵਾ ਜਗਾਈਏ, ਤਾਂ ਕਿ ਇਹ ਸੋਹਣਾ ਸਮਾਜ ਜਿਹੜਾ ਸਾਡੇ ਗੁਰੂਆਂ ਨੇ ਏਕ ਪਿਤਾ ਏਸ ਕੇ ਬਾਰਕ ਸਰਬੱਤ ਦਾ ਭਲਾ ਵਿਸ਼ਵ ਕਲਿਆਣ, ਸਾਡੇ ਇਹਨੂੰ ਪ੍ਰੈਕਟੀਕਲ ਰੂਪ ਮਿਲ ਜਾਵੇ।
ਹਾਂਜੀ। ਹੂੰ। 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 ਹੂੰ, ਬਿਲਕੁਲ ਸਹੀ ਜੀ।
ਸੋ ਖਹਿੜਾ ਸਾਹਿਬ, ਬਹੁਤ ਵਧੀਆ ਗੱਲਾਂ ਬਾਤਾਂ ਤੁਸੀਂ ਕੀਤੀਆਂ ਨੇ। ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ।
ਮਿਹਰਬਾਨੀ, ਰਾਜ਼ੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।